ਇੱਕ ਸਰ ਸਾਡਾ ਕੋਤਵਾਲੀ ਬਾਜ਼ਾਰ, ਜਿਹਦੇ ਵਿੱਚ ਕਮ ਸੇ ਕਮ ਵੀ 5 ਤੋਂ 7 ਹਜ਼ਾਰ ਦੁਕਾਨਾਂ ਹੋਣਗੀਆਂ। ਇਹਨਾਂ ਬਾਜ਼ਾਰਾਂ ਦੇ ਵਿੱਚ ਸਰ ਕੰਮ ਕਾਰੋਬਾਰ ਦੀ ਥੋੜੀ ਪੋਜੀਸ਼ਨ ਡਾਊਨ ਹੋ ਗਈ, ਕਿਉਂਕਿ ਉਹਦੇ ਵਿੱਚ ਪਾਰਕਿੰਗ ਨਹੀਂ ਹੈਗੀ। ਇਸ ਵਾਸਤੇ ਸਰ ਮੇਰੀ ਇੱਕ ਇਹ ਬੇਨਤੀ ਸੀਗੀ ਕਿ ਤੁਸੀਂ ਉਹਦੇ ਨੇੜੇ ਤੇੜੇ ਕੋਈ ਇੱਕ ਪਾਰਕਿੰਗ ਦਾ ਪ੍ਰਬੰਧ ਕਰਵਾ ਦਿਓ ਤੇ ਜਿਹਦੇ ਨਾਲ ਸਾਡਾ ਸਾਰਾ ਹੀ ਬਾਜ਼ਾਰ ਇੱਕ ਵਾਰ, ਜਿਹੜੇ ਪੰਜ ਸੱਤ ਬਾਜ਼ਾਰ ਹੈ, ਇਹ ਦੁਬਾਰਾ ਰਿਵਾਈਵ ਹੋ ਜਾਣਗੇ। ਤੇ ਸਰ ਇਹਦੇ ਨਾਲ ਹੀ ਜੀ ਇੱਕ ਰੇਲਵੇ ਰੋਡ ਹੈਗਾ, ਜਿਹਦੇ ਵਿੱਚ ਫਾਇਰ ਬ੍ਰਿਗੇਡ ਆਫਿਸ ਹੈ ਜੀ। ਤੇ ਮੇਰੀ ਇੱਕ ਬੇਨਤੀ ਸੀ ਸਰ, ਜੇ ਤੁਸੀਂ ਇਸ ਨੂੰ ਕਿਸੇ ਖੁੱਲੀ ਜਗ੍ਹਾ ਤੇ ਸ਼ਿਫਟ ਕਰਦੇ ਹੋ, ਜਿੱਥੇ ਗੱਡੀਆਂ ਨੂੰ ਆਉਣ ਜਾਣ ਦੀ ਵੀ ਦਿੱਕਤ ਨਾ ਹੋਵੇ ਤੇ ਆਲੇ ਦੁਆਲੇ ਲੋਕਾਂ ਨੂੰ ਵੀ ਫਾਇਦਾ ਰਵੇ ਸਰ।
ਅਸੀਂ ਆਲਰੇਡੀ ਐਕਸ਼ਨ ਲੈ ਲਿਆ ਤੇ ਸਾਰਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਜਾਊਗਾ। 2.5 ਕਰੋੜ ਰੁਪਈਆ ਮਿਊਨਿਸਪਲ ਕਾਰਪੋਰੇਸ਼ਨ ਹੈ ਹੁਸ਼ਿਆਰਪੁਰ ਦੀ, ਉਹਨੂੰ ਅਸੀਂ ਜਾਰੀ ਕਰਨ ਲੱਗੇ ਹਾਂ। ਤੇ ਜਿਹੜਾ 2.5 ਏਕੜ ਜ਼ਮੀਨ ਹੈ ਚੋਏ ਬੰਦ ਕੋਲੇ ਗਊਸ਼ਾਲਾ ਦੇ ਨੇੜੇ, ਉੱਥੇ ਫਾਇਰ ਦਾ ਜਿਹੜਾ ਵੱਡਾ ਸ਼ਾਨਦਾਰ ਆਫਿਸ ਜਿਹੜਾ ਉਹਨੂੰ ਉੱਥੇ ਸ਼ਿਫਟ ਕਰ ਦਾਂਗੇ।
ਹਾਂਜੀ,
2.5 ਕਰੋੜ ਰੁਪਈਆ ਲੱਗੂਗਾ। ਤੇ ਜਿਹੜੀ ਰੇਲਵੇ ਰੋਡ ਵਾਲੀ ਫਾਇਰ ਵਾਲੀ ਜਗ੍ਹਾ ਵਿਹਲੀ ਹੋਊਗੀ, ਉਹਨੂੰ ਆਪਾਂ ਪਾਰਕਿੰਗ ਵਾਸਤੇ ਉੱਥੇ ਸ਼ਾਨਦਾਰ ਤਰੀਕੇ ਨਾਲ ਵਧੀਆ ਯੂਜ਼ ਕਰ ਜੀ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।